ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਬਹੁਤ ਸਾਰੇ ਦੋਸਤਾਂ ਨੇ ਇਸ ਵਜ਼ੀਫੇ ਨੂੰ ਮੰਗਿਆ ਸੀ, ਇਸ ਵਜ਼ੀਫੇ ਦੀ ਮੰਗ ਕੀਤੀ ਸੀ, ਇਸ ਲਈ ਅੱਜ ਇਹ ਵਜ਼ੀਫਾ ਲੈ ਕੇ ਹਾਜ਼ਰ ਹੋਏ ਹਾਂ। ਬਹੁਤ ਸਾਰੇ ਲੋਕਾਂ ਦੇ ਕਮੈਂਟ ਆ ਰਹੇ ਸੀ ਕਿ ਕਿਸੇ ਨੂੰ ਆਪਣੇ ਉੱਤੇ ਮਿਹਰਬਾਨ ਕਰਨ ਲਈ, ਕਿਸੇ ਨੂੰ ਆਪਣੇ ਕਾਬੂ ਵਿੱਚ ਕਰਨ ਲਈ ਵੀਡੀਓ ਬਣਾ ਦਿਓ। ਸਾਡੇ ਬਹੁਤ ਸਾਰੇ ਕੰਮ ਰੁਕੇ ਹੋਏ ਨੇ, ਅਸੀਂ ਕਿਸੇ ਅਧਿਕਾਰੀ ਦੇ ਸਾਹਮਣੇ ਜਾਂਦੇ ਤਾਂ ਸਾਡੀ ਉਹ ਗੱਲ ਨਹੀਂ ਮੰਨਦਾ। ਕੋਈ ਐਸਾ ਵਜ਼ੀਫਾ ਦੱਸ ਦਿਓ ਜਿਸ ਨਾਲ ਉਹ ਸਾਡੀ ਗੱਲ ਮੰਨ ਲਵੇ। ਸੋ ਦੋਸਤੋ, ਕਿਸੇ ਵੀ ਸ਼ਖਸ ਨੂੰ ਤੁਸੀਂ ਆਪਣੇ ਉੱਤੇ ਮਿਹਰਬਾਨ ਕਰ ਸਕਦੇ ਆ ਇਸ ਵਜ਼ੀਫੇ ਨੂੰ ਪੜ੍ਹਨ ਤੋਂ ਬਾਅਦ। ਦੋਸਤੋ, ਇਹ ਬਹੁਤ ਹੀ ਕਮਾਲ ਦਾ ਵਜ਼ੀਫਾ ਹੈ, ਬਹੁਤ ਜਲਦੀ ਕੰਮ ਕਰਦਾ ਹੈ। ਇਸ ਵੀਡੀਓ ਨੂੰ ਸੁਣਨ ਤੋਂ ਤੁਰੰਤ ਬਾਅਦ ਫੌਰਨ ਤੁਸੀਂ ਇਸ ਵਜ਼ੀਫੇ ਨੂੰ ਪੜ੍ਹ ਸਕਦੇ ਆ, ਇਸ ਨੂੰ ਇਸਤੇਮਾਲ ਕਰ ਸਕਦੇ ਆ। ਦੋਸਤੋ, ਇਸ ਵਜ਼ੀਫੇ ਦੇ ਵਿੱਚ ਤੁਸੀਂ ਜਿਸ ਸ਼ਖਸ ਨੂੰ ਆਪਣੇ ਵਸ਼ ਵਿੱਚ ਕਰਨਾ ਹੈ, ਆਪਣੀ ਗੱਲ ਮਨਵਾਉਣੀ ਹੈ, ਉਸ ਸ਼ਖਸ ਦਾ ਤਿੰਨ ਵਾਰ ਨਾਮ ਲੈਣਾ ਹੁੰਦਾ ਹੈ। ਪਸੰਦ ਦੀ ਸ਼ਾਦੀ, ਨਿਕਾਹ, ਵਿਆਹ ਕਰਾਉਣ ਲਈ ਵੀ ਇਹ ਵਜ਼ੀਫਾ ਬਹੁਤ ਹੀ ਕਾਰਗਰ ਹੈ। ਸਭ ਤੋਂ ਪਹਿਲਾਂ ਤੁਸੀਂ ਇਸ ਵਜ਼ੀਫੇ ਦਾ ਤਰੀਕਾ ਸਮਝ ਲਵੋ। ਦੋਸਤੋ, ਜਿਸ ਕਿਸੇ ਨੇ ਵੀ ਇਸ ਅਮਲ ਨੂੰ ਪੜ੍ਹਨਾ ਹੈ, ਪਾਕੀ ਦੀ ਹਾਲਤ ਵਿੱਚ ਪੜ੍ਹੇ, ਨਾਪਾਕੀ ਦੀ ਹਾਲਤ ਵਿੱਚ ਬਿਲਕੁਲ ਨਾ ਪੜ੍ਹੇ। ਬਾਵਜ਼ੂ ਹੋ ਕੇ ਇਸ ਵਜ਼ੀਫੇ ਦਾ ਵਿਰਦ ਕਰਨਾ ਹੈ। ਮਰਦ ਹੋਵੇ ਜਾਂ ਫਿਰ ਔਰਤ ਹੋਵੇ, ਦੋਨੋਂ ਹੀ ਇਸ ਵਜ਼ੀਫੇ ਨੂੰ ਪੜ੍ਹ ਸਕਦੇ ਨੇ। ਦੂਸਰੀ ਗੱਲ ਇਹ ਹੈ ਕਿ ਯਕੀਨ ਤੁਹਾਡਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਹਾਡਾ ਵਿਸ਼ਵਾਸ ਇਸ ਵਜ਼ੀਫੇ ਤੇ, ਆਪਣੇ ਅੱਲਾਹ ਤਾਲਾ ਤੇ ਹੋਣਾ ਬੇਹੱਦ ਜ਼ਰੂਰੀ ਹੈ। ਸ਼ਾਮ ਨੂੰ ਜਦ ਤੁਸੀਂ ਰਾਤ ਨੂੰ ਸੌਣ ਜਾਂਦੇ ਆਪਣੇ ਬਿਸਤਰ ਤੇ, ਉਸ ਤੋਂ ਪਹਿਲਾਂ ਚਾਹੇ 2 ਮਿੰਟ, 5 ਮਿੰਟ ਲਗਾ ਕੇ ਇਸ ਵਜ਼ੀਫੇ ਨੂੰ ਪੜ੍ਹ ਲੈਣਾ ਹੈ। ਅਮਲ ਪੜ੍ਹਨ ਦੇ ਦੌਰਾਨ ਕਿਸੇ ਨਾਲ ਗੱਲਬਾਤ ਨਹੀਂ ਕਰਨੀ, ਆਪਣੇ ਮਨ ਵਿੱਚ ਹੀ ਅਮਲ ਨੂੰ ਪੜ੍ਹਨਾ ਹੈ। ਉੱਚੀ ਉੱਚੀ ਜ਼ੋਰ ਨਾਲ ਬੋਲ ਕੇ ਅਮਲ ਨਹੀਂ ਪੜ੍ਹਨਾ, ਵਜ਼ੀਫਾ ਨਹੀਂ ਪੜ੍ਹਨਾ, ਆਪਣੇ ਮਨ ਵਿੱਚ ਹੀ ਇਸ ਵਜ਼ੀਫੇ ਦਾ ਵਿਰਦ ਕਰਨਾ ਹੈ। ਕਿਸੇ ਇੱਕ ਜਗ੍ਹਾ ਤੇ ਬੈਠ ਜਾਓ, ਬਿਸਤਰ ਤੇ, ਬੈੱਡ ਤੇ ਜਾਂ ਫਿਰ ਜ਼ਮੀਨ ਤੇ। ਸਭ ਤੋਂ ਛੋਟਾ ਦਰੂਦ ਪਾਕ ਸੱਲੱਲਾਹੁ ਅਲੈਹਿ ਵਸੱਲਮ, ਇਹ ਦਰੂਦ ਪਾਕ ਤੁਸੀਂ ਪੜ੍ਹ ਸਕਦੇ ਆ, ਜਾਂ ਦਰੂਦ ਇਬਰਾਹਿਮੀ, ਜਾਂ ਫਿਰ ਜਿਹੜਾ ਵੀ ਦਰੂਦ ਸ਼ਰੀਫ, ਦਰੂਦ ਪਾਕ ਤੁਹਾਨੂੰ ਯਾਦ ਹੈ, ਆਉਂਦਾ ਹੈ, ਉਹ ਦਰੂਦ ਪਾਕ ਤੁਸੀਂ ਪੜ੍ਹ ਲੈਣਾ ਹੈ। ਦੋਸਤੋ, ਇਹ ਦਰੂਦ ਸ਼ਰੀਫ ਤੁਸੀਂ ਤਿੰਨ ਵਾਰ ਪੜ੍ਹਨਾ ਹੈ ਸ਼ੁਰੂ ਦੇ ਵਿੱਚ। ਉਸ ਤੋਂ ਬਾਅਦ ਅੱਲਾਹ ਤਾਲਾ ਦਾ ਜਿਹੜਾ ਵਜ਼ੀਫਾ ਪੜ੍ਹਨਾ ਹੈ, ਉਹ 41 ਵਾਰ ਪੜ੍ਹਨਾ ਹੈ। ਅਤੇ ਜਿਹੜਾ ਵਜ਼ੀਫਾ ਪੜ੍ਹਨਾ ਹੈ, ਹੁਣ ਤੁਸੀਂ ਸੁਣ ਲਵੋ, ਧਿਆਨ ਨਾਲ ਸੁਣ ਕੇ ਤੁਸੀਂ ਨੋਟ ਕਰ ਲੈਣਾ ਹੈ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਇਹ ਵਜ਼ੀਫਾ ਤੁਹਾਨੂੰ ਲਿਖਿਆ ਹੋਇਆ ਵੀ ਮਿਲ ਜਾਵੇਗਾ। ਯਾ ਮਾਨੀ ਹੋ, ਯਾ ਮਾਨੀ ਹੋ, ਯਾ ਮਾਨੀ ਹੋ, ਇਸ ਤਰ੍ਹਾਂ ਇਸ ਵਜ਼ੀਫੇ ਨੂੰ ਤੁਸੀਂ ਪੜ੍ਹਨਾ ਹੈ। ਇਹ ਵਜ਼ੀਫਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿਖਿਆ ਹੋਇਆ ਮਿਲ ਜਾਵੇਗਾ। ਫਿਰ ਇਸ ਵਜ਼ੀਫੇ ਨੂੰ 41 ਵਾਰ ਪੜ੍ਹਨ ਤੋਂ ਬਾਅਦ ਤੁਸੀਂ ਉਸ ਸ਼ਖਸ ਦਾ ਤਿੰਨ ਵਾਰ ਨਾਮ ਲੈਣਾ ਹੈ ਜਿਸ ਤੋਂ ਤੁਸੀਂ ਆਪਣੀ ਗੱਲ ਮਨਵਾਉਣਾ ਚਾਹੁੰਦੇ ਆ ਜਾਂ ਫਿਰ ਜਿਸ ਨੂੰ ਆਪਣੇ ਕਾਬੂ ਵਿੱਚ ਕਰਨਾ ਚਾਹੁੰਦੇ ਆ। ਇਸ ਤੋਂ ਬਾਅਦ ਫਿਰ ਤੁਸੀਂ ਉਹੀ ਦਰੂਦ ਸ਼ਰੀਫ ਜਿਹੜਾ ਸ਼ੁਰੂ ਦੇ ਵਿੱਚ ਪੜ੍ਹਿਆ ਹੋਵੇਗਾ, ਤਿੰਨ ਵਾਰ ਲਾਸਟ ਦੇ ਵਿੱਚ ਉਹੀ ਦਰੂਦ ਪਾਕ ਪੜ੍ਹ ਦੇਣਾ ਹੈ। ਦੋਸਤੋ, ਬਿਲਕੁਲ ਸ਼ਾਂਤੀ ਦੇ ਨਾਲ ਆਪਣੇ ਮਨ ਵਿੱਚ ਹੀ ਇਸ ਵਜ਼ੀਫੇ ਨੂੰ ਪੜ੍ਹਨਾ ਹੈ। ਦੋਸਤੋ, ਪਹਿਲੀ ਰਾਤ ਜਦ ਤੁਸੀਂ ਇਸ ਵਜ਼ੀਫੇ ਨੂੰ ਪੜ੍ਹ ਕੇ ਸੌਂ ਜਾਓਗੇ, ਤਾਂ ਜਿਸ ਸ਼ਖਸ ਦਾ ਤੁਸੀਂ ਨਾਮ ਲਿਆ ਹੋਵੇਗਾ, ਉਸ ਸ਼ਖਸ ਦੇ ਮਨ ਵਿੱਚ ਮਨ ਸਵੱਤਿਆ ਪੈਣੀ ਸ਼ੁਰੂ ਹੋ ਜਾਵੇਗੀ। ਇਸ ਤਰ੍ਹਾਂ ਤੁਸੀਂ ਪਹਿਲੇ ਦਿਨ ਵਜ਼ੀਫਾ ਪੜ੍ਹਨਾ ਹੈ, ਦੂਸਰੇ ਦਿਨ ਪੜ੍ਹਨਾ ਹੈ ਉਸੇ ਟਾਈਮ, ਜਿਸ ਟਾਈਮ ਪਹਿਲੇ ਦਿਨ ਪੜ੍ਹਿਆ ਹੋਵੇਗਾ, ਫਿਰ ਤੀਸਰੇ ਦਿਨ ਪੜ੍ਹਨਾ ਹੈ। 3 ਦਿਨਾਂ ਦੇ ਵਿੱਚ ਵਿੱਚ ਹੀ ਤੁਹਾਡਾ ਕੰਮ ਹੋ ਜਾਵੇਗਾ। 3 ਦਿਨਾਂ ਦੇ ਵਿੱਚ ਵਿੱਚ ਹੀ ਤੁਹਾਨੂੰ ਰਿਜ਼ਲਟ ਦੇਖਣ ਨੂੰ ਮਿਲ ਜਾਵੇਗਾ। ਦੋਸਤੋ, ਜ਼ਰੂਰੀ ਸ਼ਰਤ ਇਸ ਵਿੱਚ ਇਹ ਹੈ ਕਿ ਐਦਾਂ ਨਹੀਂ ਕਿ ਕਿਸੇ ਦਾ ਵੀ ਨਾਮ ਤੁਸੀਂ ਚੱਕ ਕੇ ਇਸ ਵਜ਼ੀਫੇ ਵਿੱਚ ਪੜ੍ਹ ਲਿਓ। ਇਹ ਸਿਰਫ ਜਾਇਜ਼ ਮਕਸਦ ਲਈ ਹੀ ਵਰਤਿਆ ਜਾ ਸਕਦਾ ਆ। ਕੰਮ ਕਰਨਾ ਹੈ ਜਾਇਜ਼ ਮਕਸਦ ਲਈ ਹੀ। ਇਹ ਨਹੀਂ ਕਿਸੇ ਦੇ ਲੜਕੇ ਨੂੰ ਫਸਾਉਣ ਲਈ ਜਾਂ ਫਿਰ ਕਿਸੇ ਦੀ ਲੜਕੀ ਨੂੰ ਫਸਾਉਣ ਦੇ ਲਈ ਇਸ ਵਜ਼ੀਫੇ ਦਾ ਪ੍ਰਯੋਗ ਕੀਤਾ ਜਾਵੇ, ਬਿਲਕੁਲ ਨਹੀਂ। ਇਸ ਵਜ਼ੀਫੇ ਦੀ ਹਰਾਮ ਕੰਮਾਂ ਦੇ ਲਈ ਇਜਾਜ਼ਤ ਬਿਲਕੁਲ ਵੀ ਨਹੀਂ ਹੈ। ਸਿਰਫ ਜਾਇਜ਼ ਮੁਹੱਬਤ ਦੇ ਲਈ ਇਸ ਵਜ਼ੀਫੇ ਨੂੰ ਇਸਤੇਮਾਲ ਕੀਤਾ ਜਾ ਸਕਦਾ ਹੈ। ਦੋਸਤੋ, ਇਸ ਅਮਲ ਨੂੰ ਬਿਲਕੁਲ ਵਿਸ਼ਵਾਸ ਦੇ ਨਾਲ ਇੱਕ ਮਨ ਚਿੱਤ ਹੋ ਕੇ ਕਰੋਗੇ ਤਾਂ ਤੁਹਾਨੂੰ ਫਾਇਦਾ ਜ਼ਰੂਰ ਮਿਲੇਗਾ। ਵਿਸ਼ਵਾਸ ਰੱਖ ਕੇ ਕਰੋਗੇ ਤਾਂ ਤੁਹਾਨੂੰ ਲਾਭ ਜ਼ਰੂਰ ਮਿਲੇਗਾ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ, ਪਾਠ, ਦੁਆ, ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।